ਸਤਿ ਸ਼੍ਰੀ ਅਕਾਲ ਜੀ, ਜਾਗਤਿਆ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜੰਦਰੀ। ਪੰਜਾਬ 'ਚ ਜਿੱਦਾਂ ਜਿੱਦਾਂ ਗਰਮੀ ਵੱਧਦੀ ਜਾ ਰਹੀ ਹੈ, ਸਿਆਸੀ ਤਾਪਮਾਨ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਚੋਣ ਉਮੀਦਵਾਰਾਂ ਦਾ ਐਲਾਨ ਕਰਦੀਆਂ ਜਾ ਰਹੀਆਂ ਨੇ। ਕੱਲ੍ਹ ਹੀ ਆਮ ਆਦਮੀ ਪਾਰਟੀ ਨੇ ਆਪਣੇ ਹੋਰ ਉਮੀਦਵਾਰਾਂ ਦਾ ਐਲਾਨ ਕਰਕੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਪੰਜਾਬ ਦੀਆਂ ਹੈ, ਉੱਤੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ ਤੇ ਲਗਾਤਾਰ ਹੁਣ ਦੂਸਰੀਆਂ ਪਾਰਟੀਆਂ ਵੀ ਇਸੇ ਚ ਹੈ ਕਿ ਆਪਣੇ ਸਾਰੇ ਉਮੀਦਵਾਰ ਐਲਾਨ ਕਰ ਦੇਵੇ। ਲਗਾਤਾਰ ਭਾਰਤੀ ਜਨਤਾ ਪਾਰਟੀ, ਕਾਂਗਰਸ ਤੇ ਅਕਾਲੀ ਦਲ ਵੱਲੋਂ ਵੀ ਆਪਣੇ ਜਿਹੜੇ ਉਮੀਦਵਾਰ ਹੌਲੀ ਹੌਲੀ ਐਲਾਨ ਕੀਤੇ ਜਾ ਰਹੇ ਨੇ, ਪਰ ਆਮ ਆਦਮੀ ਪਾਰਟੀ ਇੱਥੇ ਮੋਰਚਾ ਮਾਰ ਚੁੱਕੀ ਹੈ। ਤੇ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਵੱਲੋਂ ਬੜੇ ਹੀ ਸਟ੍ਰੈਟਜਿਕ ਢੰਗ ਨਾਲ ਜਿਹੜੀ ਰਣਨੀਤੀ ਰਣਨੀਤੀ ਦੇ ਤਹਿਤ ਇਹ ਜਿਹੜਾ ਐਲਾਨ ਕੀਤਾ ਜਾ ਰਿਹਾ ਹੈ। ਹੁਣ ਆਪਾਂ ਦੇਖੀਏ ਪੰਜਾਬ 'ਚ ਜੇ ਮੌਜੂਦਾ ਸਥਿਤੀ ਦੇਖੀਏ ਤੇ ਇਸ ਵੇਲੇ ਵੱਖ-ਵੱਖ ਪਾਰਟੀਆਂ ਆਪਣੇ ਉਮੀਦਵਾਰਾਂ ਜਿੱਥੇ ਜਿੱਥੇ ਵੀ ਐਲਾਨ ਕਰ ਚੁੱਕੀ ਹੈ, ਉੱਥੇ ਲਗਾਤਾਰ ਉਹਨਾਂ ਨੇ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ। ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ। ਅੰਮ੍ਰਿਤਸਰ 'ਚ ਸਭ ਤੋਂ ਪਹਿਲਾਂ ਜਿਹੜੇ ਕਾਂਗਰਸ ਜਿਹੜੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਆਪਣੇ ਜਿਹੜੇ ਆ ਉਮੀਦਵਾਰ ਐਲਾਨ ਕਰ ਚੁੱਕੇ ਹੈ ਤੇ ਨਾਲ ਹੀ ਜਿਹੜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ, ਉਹਦੇ ਵੱਲੋਂ ਵੀ ਉਮੀਦਵਾਰ ਐਲਾਨੇ ਆ। ਹੁਣ ਇੱਥੇ ਚੁਕੰਨਾ ਮੁਕਾਬਲਾ ਨਜ਼ਰ ਆ ਰਿਹਾ ਹੈ ਤੇ ਗੁਰਜੀਤ ਔਜਲਾ ਕਾਂਗਰਸ ਦੇ ਜਿਹੜੇ ਸਿਟਿੰਗ ਐਮਪੀ ਹੈ, ਉਹਨਾਂ ਨੂੰ ਫਿਰ ਦਿੱਤਾ ਹੈ ਟਿਕਟ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਹੈ ਉਹ ਤਰਨਜੀਤ ਸੰਧੂ ਨੂੰ ਉਤਾਰਿਆ ਗਿਆ ਹੈ, ਜਿਹੜੇ ਕਿ ਸਾਬਕਾ ਅੰਬੈਸਡਰ ਯੂ ਐਸ ਏ ਵਿੱਚ ਰਹੇ ਆ। ਤੇ ਹੁਣ ਅਨਿਲ ਜੋਸ਼ੀ ਨੂੰ ਅਕਾਲੀ ਦਲ ਨੇ ਉਤਾਰਿਆ ਆ ਚੋਣ ਮੈਦਾਨ 'ਚ, ਜਿਹੜੇ ਕਿ ਭਾਰਤੀ ਜਨਤਾ ਪਾਰਟੀ 'ਚੋਂ ਹੀ ਅਕਾਲੀ ਦਲ 'ਚ ਪਿਛਲੇ ਦਿਨ ਆਏ ਸੀ। ਤੇ ਆਮ ਆਦਮੀ ਪਾਰਟੀ ਨੇ ਕੁਲਦੀਪ ਧਾਲੀਵਾਲ ਨੂੰ, ਜਿਹੜੇ ਮੰਤਰੀ ਹੈ ਇਸ ਵੇਲੇ, ਉਹਨਾਂ ਨੂੰ ਚੁਣਾਵ ਮੈਦਾਨ 'ਚ ਉਤਾਰਿਆ ਹੈ। ਹੁਣ ਇੱਥੇ ਚੁਕੰਨਾ ਮੁਕਾਬਲਾ ਹੈ, ਬੜੀ ਫਸਵੀਂ ਟੱਕਰ ਨਜ਼ਰ ਆ ਰਹੀ ਹੈ। ਸਭ ਨੂੰ ਅਹਿਮ ਗੱਲ ਹੈ ਵੀ ਗੁਰੂ ਦੀ ਨਗਰੀ ਹੈ ਤੇ ਗੁਰੂ ਦੀ ਨਗਰੀ 'ਚ ਜਿਹੜੇ ਮਿਕਸ ਜਿਹੜਾ ਕੈਂਡੀਡੇਟ ਇਹਨਾਂ ਨੇ, ਹਿੰਦੂ ਚਿਹਰਾ ਵੀ ਹੈਗਾ ਚੋਣ ਮੈਦਾਨ ਦੇ ਵਿੱਚ ਤੇ ਜੱਟ ਸਿੱਖ ਵੀ ਚੋਣ ਮੈਦਾਨ 'ਚ ਹੈਗੇ ਆ ਤੇ ਵੋਟਾਂ, ਪੰਥਕ ਵੋਟਾਂ ਤੇ ਹਿੰਦੂ ਵੋਟਾਂ ਦੋਨਾਂ ਦੇ ਲਗਾਤਾਰ ਨਜ਼ਰ ਹੈ। ਇਸ ਵਾਰ ਪੰਜਾਬ ਦੇ ਵਿੱਚ ਇਹ ਬੜਾ ਹੀ ਸਮੀਕਰਨ ਦੇਖਿਆ ਜਾ ਰਿਹਾ ਹੈ। ਦੂਜੀ ਗੱਲ ਪਟਿਆਲਾ ਦੀ ਕਰਦੇ ਹਾਂ। ਪਟਿਆਲਾ 'ਚ ਕਾਂਗਰਸ ਨੇ ਧਰਮਵੀਰ ਗਾਂਧੀ ਨੂੰ, ਜਿਹੜੇ ਕਿ ਸਾਬਕਾ ਐਮਪੀ ਹੈ ਤੇ ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਤੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਕਾਂਗਰਸ ਕਾਂਗਰਸ 'ਚ ਆਈ ਜਿਹੜੀ ਐਮਪੀ, ਜਿਹੜੇ ਸਿਟਿੰਗ ਐਮਪੀ ਸੀਗੇ ਪਰਨੀਤ ਕੌਰ, ਜਿਹੜੇ ਕਿ ਭਾਜਪਾ ਸ਼ਾਮਲ ਹੋ ਗਏ ਸੀ, ਉਹਨਾਂ ਨੂੰ ਭਾਜਪਾ ਨੇ ਐਮਪੀ ਦੇ ਤੌਰ ਤੇ ਜਿਹੜਾ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਆ। ਤੇ ਅਕਾਲੀ ਦਲ ਨੇ ਹਿੰਦੂ ਚਿਹਰਾ ਐਨ ਕੇ ਸ਼ਰਮਾ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਸਾਥ ਨਾਲ ਹੀ ਡਾਕਟਰ ਬਲਬੀਰ ਸਿੰਘ, ਜਿਹੜੇ ਮੰਤਰੀ ਹੈਲਥ ਮਿਨਿਸਟਰ ਪੰਜਾਬ ਹੈ, ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ 'ਚ ਉਤਰਿਆ। ਸਭ ਨੂੰ ਮਹੱਤਵਪੂਰਨ ਗੱਲ ਹੈ ਵੀ ਪਟਿਆਲਾ ਇੱਕ ਸ਼ਾਹੀ ਸੀਟ ਮੰਨੀ ਜਾਂਦੀ ਹੈ ਤੇ ਜਿਹੜਾ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਜਿਹੜੇ ਨੁਮਾਇੰਦੇ ਹੈ ਉਹ ਆਪਣਾ ਆਧਾਰ ਰੱਖਦੇ ਹੈ ਤੇ ਕੈਪਟਨ ਅਮਰਿੰਦਰ ਸਿੰਘ ਦਾ ਇਹ ਗ੍ਰਹਿ ਖੇਤਰ ਹੈ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ ਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਪਰ ਹਾਲੇ ਤੱਕ ਚੋਣ ਮੈਦਾਨ ਇਹਨਾਂ ਨੇ ਸ਼ੁਰੂ ਕਰਤਾ ਸਾਰੇ ਉਮੀਦਵਾਰ ਨੇ, ਪਰ ਖਾਸ ਗੱਲ ਇਹ ਹੈ, ਪਟਿਆਲਾ ਦੇ ਵਿੱਚ ਜਿਹੜੀ ਐਮਪੀ ਜਿਹੜੇ ਰਹੇ ਹੈ, ਸਿਟਿੰਗ ਐਮਪੀ ਰਹੇ ਹੈ ਪਰਨੀਤ ਕੌਰ, ਉਹਨਾਂ ਦੇ ਵੱਲੋਂ ਉਹਨਾਂ ਦੇ ਹੱਕ 'ਚ ਹਾਲੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਚੋਣ ਮੈਦਾਨ 'ਚ ਨਹੀਂ ਉਤਰੇ ਨੇ। ਇਹ ਸਾਰੇ ਵੱਲੋਂ ਨਜ਼ਰ ਹੈ ਕਿ ਆਖਰ ਕੈਪਟਨ ਅਮਰਿੰਦਰ ਸਿੰਘ ਚੋਣ ਮੈਦਾਨ 'ਚ ਕਿਉਂ ਨਹੀਂ ਆਏਗੇ। ਸਭ ਨੂੰ ਅਹਿਮ ਗੱਲ ਇਹ ਹੈ ਕਿ ਕਿਸਾਨਾਂ ਵੱਲੋਂ ਵੱਖ-ਵੱਖ ਏਰੀਆ 'ਚ ਜਿਹੜਾ ਭਾਜਪਾ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਹੁਣ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ 'ਚ ਡਾਕਟਰ ਅਮਰ ਸਿੰਘ ਜਿਹੜੇ ਕਾਂਗਰਸ ਦੇ ਜਿਹੜੇ ਸਿਟਿੰਗ ਐਮਪੀ ਆ, ਉਹਨਾਂ ਦੁਆਰਾ ਜਿਹੜਾ ਭਰੋਸਾ ਕੀਤਾ ਗਿਆ ਹੈ। ਅਕਾਲੀ ਦਲ ਨੇ ਜਿਹੜੇ ਸਾਬਕਾ ਮੰਤਰੀ ਬਿਕਰਮਜੀਤ, ਸਾਬਕਾ ਜਿਹੜੇ ਮੰਤਰੀ ਬਸੰਤ ਸਿੰਘ ਖਾਲਸਾ ਹੈ, ਉਹਨਾਂ ਦੇ ਬੇਟੇ ਬਿਕਰਮ ਸਿੰਘ ਖਾਲਸਾ ਜਿਹੜੇ ਵਿਧਾਇਕ ਵੀ ਰਹੇ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਤੇ ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਜੀਪੀ ਜਿਹੜੇ ਵਿਧਾਇਕ ਰਹੇ ਹੈ ਤੇ ਕਾਂਗਰਸ ਚੋਂ ਆਪ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ। ਤੇ ਇੱਥੇ ਹਾਲੇ ਅਕਾਲ ਭਾਜਪਾ ਨੇ ਆਪਣਾ ਕੋਈ ਉਮੀਦਵਾਰ ਨਹੀਂ ਦਿੱਤਾ ਹੈ। ਫਰੀਦਕੋਟ ਦੀ ਗੱਲ ਕਰੀਏ ਤੇ ਹੰਸ ਰਾਜ ਹੰਸ ਜਿਹੜੇ ਕਿ ਦਿੱਲੀ ਤੋਂ ਜਿਹੜੇ ਐਮਪੀ ਬਣੇ ਸੀਗੇ, ਉਹਨਾਂ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ ਇੱਥੇ ਫਰੀਦਕੋਟ ਦੇ ਵਿੱਚ, ਜਿਹੜੇ ਗਾਇਕ ਹੈ। ਤੇ ਉਹ ਤੋਂ ਬਾਅਦ ਜਿਹੜਾ ਰਾਜਵਿੰਦਰ ਸਿੰਘ ਜਿਹੜੇ ਅਕਾਲੀ ਦਲ ਤੋਂ ਜੋ ਉਮੀਦਵਾਰ ਦੇ ਤੌਰ 'ਤੇ ਉਤਰੇ ਹਨ, ਜਿਹੜੇ ਕਿ ਗੁਰਦੇਵ ਬਾਦਲ ਦੇ ਪੋਤੇ ਹਨ ਤੇ ਉਹਨਾਂ ਦੇ ਜਿਹੜੇ ਜਿਹੜੇ ਗੁਰਦੇਵ ਬਾਦਲ ਹੈ, ਉਹ ਕ੍ਰਿਸ਼ੀ ਮੰਤਰੀ ਦੇ ਜਿਹੜੇ ਰਹੇ ਆ ਤੇ ਨਾਲ ਹੀ ਉਹਨਾਂ ਨੂੰ ਕੇਵਲ ਸਿੰਘ ਬਾਦਲ ਉਹਨਾਂ ਦੇ ਪਰਿਵਾਰ 'ਚ ਰਹੇ ਆ ਤੇ ਹੁਣ ਉਹਨਾਂ ਦੇ ਪੋਤੇ ਜਿਹੜੇ ਰਾਜਵਿੰਦਰ ਸਿੰਘ ਜਿਹੜੇ ਚੋਣ ਮੈਦਾਨ 'ਚ ਉਤਰੇ ਆ। ਤੇ ਦੇਖਿਆ ਜਾਵੇ ਤੇ ਕਰਮਜੀਤ ਅਨਮੋਲ ਜਿਹੜੇ ਕਿ ਕਲਾਕਾਰ ਹੈ, ਬਹੁਤ ਹੀ ਜਿਹੜੇ ਮੰਨੇ ਪ੍ਰਮੰਨੇ ਪੰਜਾਬੀ ਕਲਾਕਾਰ ਹੈ, ਆਮ ਉਤਾਰਿਆ ਸੀ ਤੇ ਇਸ ਵਾਰ ਸੁਖਪਾਲ ਖਹਿਰਾ ਨੂੰ ਉਧਰੋਂ ਲੈ ਕੇ ਸੰਗਰੂਰ 'ਚ ਚੋਣ ਮੈਦਾਨ 'ਚ ਉਤਾਰ ਕੇ ਟਿਕਟ ਦਿੱਤੀ ਗਈ ਹੈ। ਤੇ ਇੱਥੇ ਦਲਬੀਰ ਗੋਲਡੀ ਦਾ ਕੱਲ੍ਹ ਜਿਹੜਾ ਫੇਸਬੁੱਕ ਤੇ ਪੋਸਟ ਪਾ ਕੇ ਆਪਣਾ ਦਰਦ ਵੀ ਝੱਲਿਆ। ਦਾ ਨਾਮ ਸਾਹਮਣੇ ਆਉਣਾ ਸਭ ਨੂੰ ਹੈਰਾਨ ਕਰ ਦਿੱਤਾ ਹੈ। ਹਾਲਾਂਕਿ ਢੀਂਡਸਾ ਪਰਿਵਾਰ ਨੇ ਅਕਾਲੀ ਦਲ ਦੁਆਰਾ ਨਾ ਛੱਡਣ ਦਾ ਫੈਸਲਾ ਦੱਸਿਆ ਹੈ, ਪਰ ਆਉਣ ਵਾਲੇ ਟਾਈਮ 'ਚ ਕੀ ਉਹ ਝੁੰਦਾ ਪਰਿਵਾਰ ਝੁੰਦਾ ਦੇ ਹੱਕ ਵਿੱਚ ਜਿਹੜਾ ਵੋਟ ਪ੍ਰਚਾਰ ਦੇਖਣਾ ਹੋਊਗਾ। ਤੇ ਇੱਥੇ ਲਗਾਤਾਰ ਭਾਰਤੀ ਜਨਤਾ ਪਾਰਟੀ ਵੱਲੋਂ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਬਹੁਤ ਅਹਿਮ ਹਲਕਾ ਪੰਜਾਬ ਦੀ ਮਾਲਵੇ ਦੀ ਜਿਹੜੀ ਆ ਉਹ ਗੜ੍ਹ ਕਿਹਾ ਜਾਂਦਾ ਹੈ ਤੇ ਮਾਲਵੇ ਦਾ ਜਿਹੜਾ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਨਾਲ ਹੀ ਇਹ ਜਿਹੜਾ ਹਰਸਿਮਰਤ ਕੌਰ ਬਾਦਲ, ਜਿਹੜੇ ਸੁਖਬੀਰ ਬਾਦਲ ਦੇ ਧਰਮਪਤਨੀ, ਉਹਨਾਂ ਦਾ ਇਲਾਕਾ ਮੰਨਿਆ ਜਾਂਦਾ ਹੈ, ਐਮਪੀ ਤੋਂ ਰਹੇ ਨੇ। ਤੇ ਇੱਥੋਂ ਜਿਹੜਾ ਹੈ ਬਠਿੰਡਾ ਤੋਂ ਜਿਹੜਾ ਕਾਂਗਰਸ ਨੇ ਜੀਤ ਮਹਿੰਦਰ ਸਿੱਧੂ ਸਿੱਧੂ ਜਿਹੜੇ ਗਏ ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀਗਾ, ਉਹਨਾਂ ਨੂੰ ਟਿਕਟ ਦਿੱਤੀ ਹੈ। ਤੇ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਤੋਂ ਜਿਹੜੇ ਸ਼ਾਮਲ ਹੋਏ ਨੇ, ਉਹ ਸੁਖਵਿੰਦਰ ਸਿੰਘ ਮਲੂਕਾ ਹੈ, ਉਹਨਾਂ ਦੇ ਪਰਿਵਾਰ ਚੋਂ ਸ਼ਾਮਲ ਹੋਇਆ ਸੁਖਵਿੰਦਰ ਸਿੰਘ ਮਲੂਕਾ ਦੀ ਨੂੰਹ ਹੈ ਤੇ ਪਰਮਪਾਲ ਕੌਰ, ਜਿਹੜੇ ਸਾਬਕਾ ਆਈਏਐਸ ਹੈ, ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਚੋਣ ਮੈਦਾਨ 'ਚ ਉਤਾਰਿਆ ਹੈ। ਇੱਥੇ ਬੜੀ ਦਿਲਚਸਪ ਸਥਿਤੀ ਨਜ਼ਰ ਆ ਰਹੀ ਹੈ ਤੇ ਹਰਸਿਮਰਤ ਬਾਦਲ, ਇਹ ਗੱਲਾਂ ਚੱਲੀਆਂ ਸੀ, ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹ ਸ਼ਾਇਦ ਚੋਣ ਮੈਦਾਨ 'ਚ ਨਾ ਉਤਰਨ, ਪਰ ਪਿਛਲੇ ਦਿਨਾਂ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਾਫ਼ ਕਰ ਦਿੱਤਾ ਕਿ ਉਹ ਫਰੀ ਜਿਹੜੇ ਬਠਿੰਡਾ ਤੋਂ ਹੀ ਚੋਣ ਚੁਣਨਗੇ ਤੇ ਬਠਿੰਡਾ ਉਹਨਾਂ ਦਾ ਗ੍ਰਹਿ ਖੇਤਰ ਹੈ ਤੇ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੈ, ਇਸ ਕਰਕੇ ਉੱਥੋਂ ਹੀ ਉਤਰਨਗੇ। ਤੇ ਇੱਥੋਂ ਹਾਲੇ ਨਾ ਤਾਂ ਅਕਾਲੀ ਦਲ ਨਾ ਹੀ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨਿਆ ਹੈ। ਕਾਂਗਰਸ ਵੱਲੋਂ ਇਹ ਆਮ ਸਮਝਿਆ ਜਾ ਰਿਹਾ ਹੈ ਕਿ ਇੱਥੋਂ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੈ, ਉਹਨਾਂ ਦੀ ਧਰਮਪਤਨੀ ਅਮਨ ਕੌਰ ਜਿਹੜੇ ਉਤਾਰਿਆ ਜਾਂਦਾ ਹੈ। ਤੇ ਜਿਹੜੀ ਆਸ ਨੂੰ ਆਪਣਾ ਉਮੀਦਵਾਰ ਬਣਾਇਆ। ਉਹਨਾਂ ਦਾ ਜਦੋਂ ਨਾਮ ਆਇਆ ਸੀ ਤੇ ਜਿਹੜੇ ਜਿਹੜੇ ਆਪਣੇ ਜਿਹੜੇ ਉਹਨਾਂ ਵੱਲੋਂ ਇਹ ਤੇ ਨਾਰਾਜ਼ਗੀ ਥੋੜੀ ਜ਼ਾਹਿਰ ਕੀਤੀ ਸੀ ਤੇ ਆਪਣਾ ਚੀਫ ਵਿਪ ਤੋਂ ਅਸਤੀਫਾ ਵੀ ਦੇ ਦਿੱਤਾ ਸੀਗਾ। ਤੇ ਪਰ ਜਿਹੜਾ ਇਹ ਜਿਹੜੇ ਕਾਂਗਰਸ ਹਾਈਕਮਾਂਡ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਕਿਸੇ ਹੋਰ ਗੱਲ ਤੋਂ ਹੋ ਸਕਦੀ ਹੈ ਸ਼ਾਇਦ, ਪਰ ਜਿਹੜਾ ਚੰਨੀ ਆ ਉਹਨਾਂ ਨੇ ਸਹੀ ਉਮੀਦਵਾਰ ਸਮਝ ਕੇ ਉਹਨਾਂ ਨੇ ਇਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਤੇ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਆਏ ਸਿਟਿੰਗ ਐਮਪੀ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਹੈ ਤੇ ਜਦਕਿ ਜਿਹੜਾ ਅਕਾਲੀ ਜਿਹੜਾ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਚੋਂ ਜਿਹੜੇ ਸ਼ਾਮਲ ਹੋਏ ਆ ਪੌਂਟੀ ਨੂੰ, ਉਹਨੂੰ ਟਿਕਟ ਦੇ ਕੇ ਨਵਾਜਿਆ ਤੇ ਚੋਣ ਮੈਦਾਨ 'ਚ ਉਤਾਰਿਆ। ਸਭ ਨੂੰ ਨਾਲ ਹੀ ਅਹਿਮ ਸੀਟ ਜਿਹੜੀ ਹੈ ਗੁਰਦਾਸਪੁਰ ਦੀ ਬੜੀ ਮੰਨੀ ਗਈ ਹੈ, ਤੋਂ ਸੰਨੀ ਦਿਓਲ ਜਿਹੜੇ ਸੀ ਉਹ ਚੋਣ ਮੈਦਾਨ 'ਚ ਸੀਗੇ ਤੇ ਹੁਣ ਜਿਹੜਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਤੋਂ ਜਾਂ ਉਹਨਾਂ ਦੀ ਸੰਨੀ ਦਿਓਲ ਦੀ ਟਿਕਟ ਕਰਕੇ ਦਿਨੇਸ਼ ਬੱਬੂ ਜਿਹੜੇ ਉੱਥੇ ਦੇ ਸੀਨੀਅਰ ਨੇਤਾ ਰਹੇ ਆ, ਉਹਨਾਂ ਨੂੰ ਟਿਕਟ ਦਿੱਤੀ ਹੈ। ਤੇ ਨਾਲ ਹੀ ਜਿਹੜਾ ਅਕਾਲੀ ਦਲ ਨੇ ਦਲਜੀਤ ਸਿੰਘ ਚੀਮਾ, ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਸਿੱਖਿਆ ਮੰਤਰੀ ਰਹੇ ਹੈ ਤੇ ਬੜੇ ਹੀ ਅਹਿਮ ਰਾਜਨੀਤਿਕ ਮੰਨੇ ਜਾ ਰਹੇ, ਉਹਨਾਂ ਦੀ ਅੱਛੀ ਪਕੜ ਹੈ ਤੇ ਗੁਰਦਾਸਪੁਰ ਉਹਨਾਂ ਦਾ ਜਨਮ ਸਥਾਨ ਵੀ ਰਿਹਾ ਤੇ ਉੱਥੋਂ ਜਿਹੜਾ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਿਆ, ਜਿਨ੍ਹਾਂ ਵੱਲੋਂ ਆਪਣੀ ਜਿਹੜੀ ਚੋਣ ਪ੍ਰਚਾਰ ਵੀ ਕਾਫੀ ਤੇਜ਼ ਕਰ ਦਿੱਤੀ ਗਈ ਹੈ। ਹੁਣ ਗੱਲ ਕਰੀਏ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਤੋਂ ਜਿਹੜੇ ਵਿਧਾਇਕ ਹੈ ਸ਼ੈਰੀ ਕਲਸੀ, ਯੁਵਾ ਵਿਧਾਇਕ ਹੈ, ਉਹਨਾਂ ਨੂੰ ਟਿਕਟ ਦਿੱਤੀ ਹੈ ਦੇਖਣਾ ਹੋਵੇਗਾ ਵੀ ਹੁਣ ਜਿਹੜਾ ਇੱਥੋਂ ਕੌਣ ਦਿੰਦਾ ਚਾਹੇ। ਕਾਂਗਰਸ ਵੱਲੋਂ ਹਾਲੇ ਇੱਥੇ ਉਮੀਦਵਾਰ ਦਾ ਐਲਾਨ ਕੀਤਾ ਜਾਣਾ ਹੈ। ਅਨੰਦਪੁਰ ਸਾਹਿਬ ਬੜੀ ਅਹਿਮ ਸੀਟ ਮੰਨੀ ਜਾ ਰਹੀ ਹੈ ਤੇ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਕਾਲੀ ਦਲ ਵੱਲੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਜਦਕਿ ਆਮ ਆਦਮੀ ਪਾਰਟੀ ਨੇ ਜਿਹੜਾ ਜਿਹੜੇ ਪ੍ਰਵਕਤਾ ਹੈਗੇ ਆ ਆਮ ਆਦਮੀ ਪਾਰਟੀ ਤੇ ਤੇਜ਼ ਹੈਗੇ ਆ, ਕਾਫੀ ਨੌਲੇਜ ਰੱਖਦੇ ਆ, ਉਹਨਾਂ ਚੋਣ ਮੈਦਾਨ 'ਚ ਉਤਾਰਿਆ ਹੈ। ਇਹ ਤੋਂ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਆਪਣੇ ਉਮੀਦਵਾਰ ਐਲਾਨ ਕੀਤੇ ਜਾਣੇ ਆ। ਬੜੀ ਅਹਿਮ ਸੀਟ ਮੰਨੀ ਗਈ ਹੈ ਉਦਯੋਗਿਕ ਨਗਰੀ ਲੁਧਿਆਣਾ ਦੀ, ਮਾਲਵਾ ਦਾ ਖਾਸ ਇੰਡਸਟਰੀ ਸਿਟੀ ਮੰਨਿਆ ਗਿਆ ਹੈ। ਇਥੋਂ ਜਿਹੜਾ ਰਵਨੀਤ ਸਿੰਘ ਬਿੱਟੂ, ਜਿਹੜੇ ਸਿਟਿੰਗ ਐਮਪੀ ਕਾਂਗਰਸ ਦੇ ਸੀਗੇ, ਉਹਨਾਂ ਨੂੰ ਉਹਨਾਂ ਭਾਜਪਾ 'ਚ ਪੱਲਾ ਫੜ ਲਿਆ ਸੀ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਕੇ ਚੋਣ ਮੈਦਾਨ 'ਚ ਵੀ ਉਤਾਰਿਆ ਹੋਇਆ। ਤੇ ਜਿਹੜਾ ਆਮ ਆਦਮੀ ਪਾਰਟੀ ਨੇ ਆਪਣੇ ਸਿਟਿੰਗ ਐਮਐਲਏ ਲੁਧਿਆਣਾ ਸੈਂਟਰਲ ਤੋਂ ਜਿਹੜੇ ਐਮਐਲਏ ਆ ਅਸ਼ੋਕ ਪਰਾਸ਼ਰ ਪੱਪੀ ਨੂੰ ਟਿਕਟ ਦਿੱਤੀ ਹੈ, ਜਿਹੜਾ ਕੱਲ੍ਹ ਹੀ ਅਨਾਉਂਸ ਹੋਇਆ ਤੇ ਉਹਨਾਂ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਜਿਹੜਾ ਕੱਲ੍ਹ ਰੋਡ ਸ਼ੋਅ ਕਰਕੇ ਕਰਾ ਆਗਾਜ਼ ਕਰ ਦਿੱਤਾ ਹੈ। ਬੜੀ ਖਾਸ ਸੀਟ ਮੰਨੀ ਜਾਂਦੀ ਹੁਸ਼ਿਆਰਪੁਰ ਦੀ, ਇੱਥੋਂ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਕਾਂਗਰਸ ਚੋਂ ਹੀ ਆਏ ਆ ਤੇ ਉਪ ਨੇਤਾ ਸੀਗੇ ਤੇ ਉਹਨਾਂ ਨੂੰ ਟਿਕਟ ਦਿੱਤੀ ਹੈ ਆਮ ਆਦਮੀ ਆਮ ਆਦਮੀ ਪਾਰਟੀ ਵੱਲੋਂ ਤੇ ਲਗਾਤਾਰ ਇਹ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤੇ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਸਾਬਕਾ ਜਿਹੜੇ ਕੇਂਦਰ ਮੰਤਰੀ ਸੋਮ ਪ੍ਰਕਾਸ਼ ਦੀ ਆਪਣੀ ਪਤਨੀ, ਜਿਹੜੀ ਉਹਨਾਂ ਦੀ ਪਤਨੀ ਹੈਗੀ ਹੈ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ 'ਚ ਉਤਾਰਿਆ। ਬਾਕੀ ਪਾਰਟੀ ਉੱਥੇ ਜਿਹੜੇ ਆ ਉਹਨਾਂ ਨੂੰ ਕੈਂਡੀਡੇਟ ਐਲਾਨ ਕਰਨੇ ਆ। ਪੰਥਕ ਸੀਟ ਵਜੋਂ ਮੰਨੀ ਜਾਂਦੀ ਖਡੂਰ ਸਾਹਿਬ ਸੀਟ ਤੋਂ ਲਾਲਜੀਤ ਭੁੱਲਰ ਜਿਹੜੇ ਮੰਤਰੀ ਹੈਗੇ ਆ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ ਤੇ ਭਾਜਪਾ ਨੇ ਮਨਦੀਪ ਸਿੰਘ ਮੀਆਂਵਿੰਡ ਜਿਹੜੇ ਕਿ ਪੰਥਕ ਆਗੂ ਜਾਣੇ ਜਾਂਦੇ ਆ ਤੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ। ਹੁਣ ਸਭ ਨੂੰ ਦਿਲਚਸਪ ਗੱਲ ਇੱਥੇ ਹੈ ਵੀ ਤੁਸੀਂ ਇਹ ਸੀਟ ਸਭ ਦੇਖਿਆ ਵੀ ਆਮ ਤੌਰ ਤੇ ਜਿੰਨੇ ਵੀ ਕੈਂਡੀਡੇਟ ਆਏ ਆ ਉਹ ਕਦੀ ਦੂਜੀ ਪਾਰਟੀ ਚ, ਇੱਧਰ ਪਾਰਟੀ ਚ, ਉੱਧਰ ਪਾਰਟੀ ਚ ਆਇਆ ਰਾਮ ਵਾਲੀ ਸਥਿਤੀ ਬਣੀ ਹੋਈ ਹੈ। ਇਹ ਹੋਇਆ ਕਿਉਂ? ਪੰਜਾਬ 'ਚ ਨੌਬਤ ਆਈ ਹੈ, ਕਿਉਂ ਇੱਕ ਦੂਜੇ ਦੀਆਂ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਦੂਜੇ ਪਾਰਟੀਆਂ ਲੈ ਗਏ? ਭਾਵੇਂ ਸਿਟਿੰਗ ਐਮਪੀ ਸੀਗੇ, ਭਾਵੇਂ ਜਿਹੜੇ ਮੌਜੂਦਾ ਐਮਪੀ ਹੈਗੇ ਆ, ਉਹ ਕਿਉਂ ਜਿਹੜੇ ਸਾਬਕਾ ਕਾਂਗਰਸ ਦੇ ਲੀਡਰ ਹੈਗੇ ਆ, ਭਾਵੇਂ ਅਕਾਲੀ ਦਲ ਦੇ ਲੀਡਰ ਹੈ, ਸਾਬਕਾ ਵਿਧਾਇਕ ਹੈ ਜਾਂ ਕੋਈ ਉਹ ਰੱਖਦੇ ਸੀ, ਇਹ ਕਿਉਂ ਚਲੇ ਗਏ? ਆਖਿਰ ਕਾਰਨ ਕਾਰਨ ਇਹ ਆ ਵੀ ਉਹਨਾਂ ਲੱਗਿਆ ਕਿਤੇ ਨਾ ਕਿਤੇ ਪੰਜਾਬ ਦੇ ਸਮੀਕਰਨ ਹੈ ਉਹ ਬੜੇ ਚੇਂਜ ਹੈ। ਅਹਿਮ ਗੱਲ ਹੈ ਕਿ ਪੰਜਾਬ ਦੇ ਵਿੱਚ ਵੀ ਬਾਕੀ ਦੇਸ਼ ਦੀ ਤਰ੍ਹਾਂ ਜਿਹੜਾ ਰਾਮ ਮੰਦਰ ਤੇ ਰਾਮ ਜਿਹੜਾ ਦੂਜੇ ਮੁੱਦੇ ਆ ਬੜੇ ਗਰਮਾਹਟ ਭਰੇ ਹੋਏ ਆ। ਖਾਸ ਕਰਕੇ ਜਿਹੜੀ ਸ਼ਹਿਰੀ ਸੀਟਾਂ ਤੇ ਰਾਮ ਮੰਦਰ ਦਾ ਮੁੱਦਾ ਜਿਹੜਾ ਅਹਿਮ ਭਾਰੀ ਹੈ, ਹਿੰਦੂ ਜਿਹੜੀ ਵੋਟ ਬੈਂਕ ਹੈ ਉਹ ਕਾਫੀ ਜੁਟ ਰਹੀ ਹੈ, ਲੇਕਿਨ ਜਿਹੜੀ ਜਿਹੜੀ ਭਾਜਪਾ ਦਾ ਆਪਣਾ ਵੋਟ ਬੈਂਕ ਹੈ ਉਹ ਤੋਂ ਇਲਾਵਾ ਕਾਂਗਰਸ ਤੇ ਅਕਾਲੀ ਦਲ ਤੇ ਬਾਕੀ ਪਾਰਟੀਆਂ, ਆਮ ਆਦਮੀ ਪਾਰਟੀ ਜਿਹੜਾ ਹਿੰਦੂ ਵੋਟ ਬੈਂਕ ਹੈ ਉਹ ਵੋਟ ਬੈਂਕ ਖਿੱਚਣ ਲਈ ਭਾਜਪਾ ਨੇ ਦੂਜੀਆਂ ਪਾਰਟੀਆਂ ਨੂੰ ਆਪਣੇ ਚ ਲਿਆਂਦੇ, ਲੀਡਰ ਲਿਆਂਦੇ ਤਾਂ ਕਿ ਜਿਹੜਾ ਭਾਜਪਾ ਦਾ ਵੋਟ ਬੈਂਕ ਤਾਂ ਰਵੇ ਤੇ ਉਹਨਾਂ ਦਾ ਵੋਟ ਬੈਂਕ ਵੀ ਜਿਹੜਾ ਹਿੰਦੂ ਵੋਟ ਬੈਂਕ ਹੈ ਉਹ ਆਪਣੀ ਪਾਰਟੀ ਨਾਲ ਪੈ ਕੇ ਇੱਧਰ ਪੈ ਜਾਵੇ ਤੇ ਹਿੰਦੂ ਵੋਟ ਬੈਂਕ ਦੇ ਨਾਂ ਤੇ ਉਹਨਾਂ ਨੂੰ ਇਸ ਵਾਰ ਪੰਜਾਬ ਦੇ ਵਿੱਚ ਪੈਰ ਜਮਾਉਣ ਦਾ ਮੌਕਾ ਮਿਲ ਜਾਵੇ। ਤੇ ਇਵਨ ਇਹਨੂੰ ਦੇਖਦੇ ਹੋਏ ਭਾਜਪਾ ਦੀ ਸਟ੍ਰੈਟਜੀ ਨੂੰ ਦੇਖਦੇ ਹੋਏ ਆ, ਜਿਸ ਤਰ੍ਹਾਂ ਆਪਾਂ ਲੁਧਿਆਣਾ ਦੀ ਗੱਲ ਕਰ ਲਈਏ, ਕੱਲ ਅਸ਼ੋਕ ਪਰਾਸ਼ਰ ਪੱਪੀ ਨੂੰ ਉਤਾਰਿਆ ਗਿਆ। ਅਸ਼ੋਕ ਪਰਾਸ਼ਰ ਪੱਪੀ ਨੂੰ ਉਤਾਰਨ ਦੀ ਵਜ੍ਹਾ ਇਹ ਰਹੀ ਹੋਊਗੀ ਜਿੱਥੇ ਤੱਕ ਰਣਨੀਤੀਕਾਰਾਂ ਦਾ ਜਾਣਨਾ ਹੈ, ਪੰਡਤ, ਸਿਆਸੀ ਪੰਡਤ ਇਹੀ ਮੰਨਦੇ ਪਏ ਆ ਕਿ ਜਿਸ ਤਰ੍ਹਾਂ ਸ਼ਹਿਰ ਦੀ ਵੋਟ, ਹਿੰਦੂ ਵੋਟ ਜਿਹੜੀ ਹੈ, ਉਹ ਸਾਰੀ ਹਿੰਦੂ ਵੋਟ ਇੱਥੋਂ ਜਿਹੜੀ ਹੈ, ਉਹ ਹਿੰਦੂ ਵੋਟ ਸਾਰੀ ਸ਼ਹਿਰ ਦੀ ਉਹ ਕਿਤੇ ਨਾ ਕਿਤੇ ਜਿਹੜੀ ਭਾਜਪਾ ਦੇ ਹੱਕ 'ਚ ਨਾ ਭੁਗਤੇ, ਉਹ ਭਾਜਪਾ ਦਾ ਵੋਟ ਬੈਂਕ ਤੋਂ ਇਲਾਵਾ ਜਿਹੜੀ ਦੂਜੀਆਂ ਪਾਰਟੀਆਂ ਦਾ ਹਿੰਦੂ ਵੋਟ ਬੈਂਕ ਹੈ, ਉਹ ਜਿਹੜਾ ਆਮ ਆਦਮੀ ਪਾਰਟੀ ਦੇ ਖਾਤੇ ਚੱਲ ਜਾਵੇ, ਕਿਉਂਕਿ ਭਾਜਪਾ ਦਾ ਪਿੰਡਾਂ 'ਚ ਵਿਰੋਧ ਕਾਫੀ ਨਜ਼ਰ ਆ ਰਿਹਾ ਹੈ ਤੇ ਪਿੰਡਾਂ ਦੇ ਵਿਰੋਧ ਦੇ ਕਰਕੇ ਉਹ ਜਿਹੜਾ ਉੱਥੇ ਦਾ ਵੋਟ ਬੈਂਕ ਹੈ, ਉਹ ਆਮ ਆਦਮੀ ਪਾਰਟੀ ਆਪਣੇ ਖਾਤੇ 'ਚ ਲੈ ਜਾਵੇ, ਕਿਉਂਕਿ ਜਿਹੜਾ ਹੁਣ ਭਾਜਪਾ ਨੂੰ ਪਾਣੀ ਨਹੀਂ ਜਿਹੜੀ ਵੋਟ ਤੇ ਕਾਂਗਰਸ ਨੂੰ ਵੀ ਉਨੀ ਨਹੀਂ ਪੈਣੀ ਪਿਛਲਿਆਂ ਕਰਕੇ, ਤੇ ਸੱਤਾਧਾਰੀ ਪਾਰਟੀ ਆਪਣੇ ਜਿਹੜੀਆਂ ਕੰਮਾਂ ਦੇ ਬਦਲੇ ਉਹ ਵੋਟ ਬੈਂਕ ਜਿਹੜਾ ਆਪਣੇ ਆਪ ਨੂੰ ਜਿਹੜੇ ਨੂੰ ਕਰਦੀ ਪਈ ਹੈ। ਤੇ ਇਹ ਸਭ ਦੇਖਦੇ ਆਇਆ ਜਿਹੜਾ ਵੱਖ ਵੱਖ ਰਾਜਨੀਤਿਕ ਲੋਕ ਇਹੀ ਕਰਦੇ ਪਏ ਆ, ਜਿਹੜੀ ਭਾਜਪਾ ਦੀ ਸਟ੍ਰੈਟਜੀ ਨੂੰ ਜਿਹੜਾ ਹਿੰਦੂ ਵੋਟ ਬੈਂਕ ਜਿਹੜਾ ਸਮੀਕਰਨ ਚੇਂਜ ਕੀਤੇ, ਇਹਦੇ ਕਰਕੇ ਪੰਜਾਬ ਦਾ ਸਿਆਸੀ ਸਮੀਕਰਨ ਕਾਫੀ ਬਦਲਿਆ ਤੇ ਆਮ ਆਦਮੀ ਪਾਰਟੀ ਇਹ ਦੇਖਦੀ ਪਈ ਆ ਵੀ ਕੀ ਇਹ ਕਿੰਨਾ ਵੋਟ ਬੈਂਕ ਅਸੀਂ ਜਿੱਤ ਸਕਦੇ ਹਾਂ, ਕਿਉਂਕਿ ਆਪਣੇ ਜਿਹੜੇ ਵਾਅਦੇ ਆ, ਉਹ ਜਿਹੜੇ ਗਰੰਟੀਆਂ ਦਿੱਤੀਆਂ, ਉਹਦੇ ਤੇ ਬਿਜਲੀ ਫ੍ਰੀ ਦਾ ਜ਼ਿਆਦਾ ਵਾਅਦਾ ਹੈ, ਹੋਰ ਜਿਹੜੇ ਕੰਮ ਜਿਹੜੇ ਕੀਤੀਆਂ ਉਹਦੇ ਆਧਾਰ ਤੇ ਕੀ ਵੋਟ ਬੈਂਕ ਜਿਹੜਾ ਉਹਨੂੰ ਖਿੱਚਿਆ ਜਾ ਸਕਦਾ ਹੈ। ਉਧਰ ਕਾਂਗਰਸ ਜਿਹੜੀ ਹੈ, ਇਹ ਐਂਟੀ ਇਨਕੰਬੈਂਸੀ, ਜਿਹੜੀ ਸੈਂਟਰ ਦੀ ਐਂਟੀ ਇਨਕੰਬੈਂਸੀ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਐਂਟੀ ਇਨਕੰਬੈਂਸੀ ਹੈ, ਉਹਦਾ ਜਿਹੜਾ ਵੋਟ ਬੈਂਕ ਹੈ ਤੇ ਆਪਣਾ ਜਿਹੜਾ ਵੋਟ ਬੈਂਕ ਹਿੰਦੂ ਚਿਹਰਾ ਕਰਕੇ ਉਹ ਸ਼ਹਿਰਾਂ 'ਚ ਤੇ ਪਿੰਡਾਂ 'ਚ ਜਿਹੜਾ ਉਹ ਜਿਹੜੀ ਵੋਟ ਬੈਂਕ ਹਾਸਲ ਕਰਨ ਦੀ ਜਿਹੜੀ ਹੈ ਫਿਰਾਕ 'ਚ ਹੈਗੀ ਹੈ, ਤਿਆਰੀ 'ਚ ਹੈਗੀ ਹੈ, ਉਹ ਮੰਥਨ ਕਰਦੇ ਪਏ ਆ। ਇਹੀ ਕਾਰਨ ਹੈ ਕਿ ਜਿਹੜਾ ਕਾਂਗਰਸ ਹੈ ਤੇ ਅਕਾਲੀ ਦਲ ਹੈ, ਉਹ ਦੇਖਦਾ ਪਿਆ ਕਿਹੜੀ ਸੀਟਾਂ ਕਿਹੜੇ ਉਮੀਦਵਾਰ ਖੜੇ ਹੁੰਦੇ, ਉਸੇ ਮੁਕਾਬਲੇ 'ਚ ਉਹਨਾਂ ਦੇ ਉਮੀਦਵਾਰ ਤਿਆਰ ਕੀਤੇ ਜਾਣ। ਤੇ ਸਭ ਤੋਂ ਅਹਿਮ ਗੱਲ ਹੈ ਵੀ ਪੰਜਾਬ ਦੇ ਵਿੱਚ ਦੂਸਰੇ ਦੇਸ਼ ਦੀ ਤਰ੍ਹਾਂ ਜਿਹੜੇ ਦੂਜੇ ਮੁੱਦਿਆਂ ਦੇ ਇਲਾਵਾ ਜਿਹੜਾ ਇਹ ਮੁੱਦੇ ਜਿਹੜੇ ਵੀ ਜਿਹੜੇ ਧਰਮ ਦਾ ਮੁੱਦਾ ਜਿਹੜਾ ਵੀ ਖਾਸ ਜਿਹੜਾ ਅਹਿਮ ਹੈ, ਤੇ ਲਗਾਤਾਰ ਜਿਹੜੇ ਲੋਕ ਹੈ ਉਹ ਦੇਖਦੇ ਪਏ ਆ ਵੀ ਕੀ ਰਾਜਨੀਤੀ ਦਾ ਊਂਟ ਕਿੱਧਰ ਬੈਠਦਾ ਹੈ। ਉਹਨਾਂ ਵੱਲੋਂ ਇਹੀ ਹੈ ਵੀ ਉਹ ਦੇਖਦੇ ਆ ਵੀ ਕੀ ਮੁੱਦੇ ਕੀ ਆਉਂਦੇ ਆ ਸਾਹਮਣੇ, ਕੀ ਮੁੱਦੇ, ਕੀ ਕਰਪਸ਼ਨ ਦਾ ਮੁੱਦਾ ਆਉਂਦਾ ਹੈ, ਕਿ ਰੋਜ਼ਗਾਰ ਦਾ ਮੁੱਦਾ ਆਉਂਦਾ ਹੈ, ਕਿ ਖੇਤੀ ਦਾ ਮੁੱਦਾ ਆਉਂਦਾ ਹੈ। ਕਿਉਂਕਿ ਪੰਜਾਬ ਦੀ ਤੁਸੀਂ ਗੱਲ ਕਰੀਓ ਕਿ ਜਿਹੜੇ ਪਿੰਡਾਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਬਹੁਤ ਵਿਰੋਧ ਹੋ ਰਿਹਾ ਹੈ, ਕਿਸਾਨਾਂ ਨੇ ਐਲਾਨ ਕੀਤਾ ਹੋਇਆ ਹੈ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜਿੱਥੇ ਜਿੱਥੇ ਵੀ ਉਹ ਜਾਣਗੇ, ਉੱਥੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਣਗਾ। ਇਹਨੂੰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਅਕਾਲੀ ਦਲ ਇਹਨੂੰ ਦੇਖਦਾ ਪਿਆ ਵੀ ਖਾਸ ਕਰਕੇ ਵੀ ਉਹ ਜਿਹੜਾ ਇਹ ਚੀਜ਼ ਨੂੰ ਬਣਾਵੇ ਤੇ ਜਿਹੜਾ ਵੋਟ ਬੈਂਕ ਹੈ ਉਹ ਆਪਣੇ ਵੱਲ ਕਰ ਲਵੇ। ਇਹੀ ਕਾਰਨ ਪਿੱਛੇ ਮੰਨੇ ਜਾਂਦੇ ਕਿ ਅਕਾਲੀ ਦਲ ਵੱਲੋਂ ਭਾਰਤੀ ਜਨਤਾ ਪਾਰਟੀ ਨਾਲ ਗਠਬੰਧਨ ਨਹੀਂ ਕੀਤਾ ਗਿਆ, ਕਿਉਂਕਿ ਜੇ ਗਠਬੰਧਨ ਕਰ ਲੈਂਦੇ ਜਿਹੜੀ ਪੰਥਕ ਵੋਟ ਸੀ, ਕਿਸਾਨ ਵੋਟ ਸੀ, ਉਹ ਖੁੱਝ ਸਕਦੀ ਸੀ। ਹੁਣ ਜਿਹੜਾ ਅਕਾਲੀ ਦਲ ਹੈ, ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹਿੰਦੂ ਵੋਟ ਜਿਹੜਾ ਖੜਾ ਕਰਕੇ ਨਾਲ ਪੰਥਕ ਵੋਟ ਤੇ ਜਿਹੜੀ ਕਿਸਾਨੀ ਵੋਟ ਦੇ ਪਲੱਸ ਹਿੰਦੂ ਵੋਟ ਇਕੱਠੀ ਕਰਕੇ ਉਹ ਆਪਣੀ ਸੀਟਾਂ ਤੇ ਜਿਹੜਾ ਆਪਣਾ ਪ੍ਰਭਾਵ ਜਮਾ ਕਰਕੇ ਉਹ ਜਿੱਤ ਹਾਸਲ ਕਰਨ ਦੀ ਰਣਨੀਤੀ ਬਣਾਏ ਹੋਏ ਆ। ਏਦਾਂ ਹੀ ਤੁਹਾਨੂੰ ਲਗਾਤਾਰ ਪੰਜਾਬ ਦੀ ਜਿਹੜੀ ਪੰਜਾਬ ਦਾ ਇੱਕ ਜੂਨ ਨੂੰ ਮਤਦਾਨ ਹੋਣਾ ਹੈ ਤੇ ਲਗਾਤਾਰ ਤੁਹਾਨੂੰ ਵੱਖ-ਵੱਖ ਤਰੀਕੇ ਟਾਈਮ ਵਿੱਚ ਏਦਾਂ ਹੀ ਤੁਹਾਨੂੰ ਜਾਣਕਾਰੀਆਂ ਅਸੀਂ ਦਿੰਦੇ ਰਹਾਂਗੇ। ਸਾਡੀ ਤੁਹਾਡੀ ਕੋਸ਼ਿਸ਼ ਸਾਡੀ ਕੋਸ਼ਿਸ਼ ਕਿੱਦਾਂ ਲੱਗੀ, ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ। ਬਣੇ ਰਹੋ ਜਾਗਤੀ ਲਹਿਰ ਡਿਜੀਟਲ ਦੇ ਨਾਲ। ਮੈਂ।